ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, very very good morning. Hope so ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਮਾਰਨਿੰਗ ਦਾ 8:40, 8:45 ਯਾਨੀ ਕਿ ਹੋਣ ਵਾਲੇ ਨੇ। ਤੇ ਸਬਜ਼ੀ ਮੈਂ ਬਣਾ ਲਈ, ਗਾਜਰ, ਪੱਤਾ ਗੋਭੀ, ਆਲੂ ਮਟਰ ਮਿਕਸ ਸਬਜ਼ੀ ਬਣਾ ਲਈ। ਤੇ ਹੁਣ ਮੈਂ ਕਰਦੀ ਇੱਧਰ ਆਪਣੇ ਬ੍ਰੇਕਫਾਸਟ ਦੀ ਤਿਆਰੀ। ਨਹਾ ਧੋ ਵੀ ਲਏ, ਨਹਾਉਣ ਦਾ ਕੰਮ ਵੀ ਇਸ ਟਾਈਮ ਮੈਂ ਖਤਮ ਕਰਦਾ ਨਹੀਂ ਹੁੰਦੀ ਆ, ਫਿਰ ਐਂ ਲੱਗਦਾ ਵੀ ਨਹਾਉਣ ਦਾ ਕੰਮ ਹੋ ਜੇ ਨਾ, ਵੱਡਾ ਭਾਰ ਜਿਹਾ ਲਹਿ ਗਿਆ, ਵੀ ਇਹ ਵੀ ਵੱਡਾ ਕੰਮ ਲੱਗਦਾ ਠੰਡ 'ਚ ਨਹਾਉਣਾ ਵੀ। ਸਬਜ਼ੀਆਂ ਇੱਧਰ ਚੌਪ ਨੇ, ਪਨੀਰ ਤੇ ਸਬਜ਼ੀਆਂ। ਇਹ ਮੈਂ ਕਟਿੰਗ ਕਰਕੇ ਪਹਿਲਾਂ ਰੱਖ ਗਈ ਸੀ, ਫਿਰ ਮੈਨੂੰ ਐਂ ਸੀ ਚਲੋ ਬ੍ਰੇਕਫਾਸਟ ਦੇ ਨੇੜੇ ਜੇ ਬਣਾ ਕੇ ਨਾਲ ਦੀ ਨਾਲ ਤੁਸੀਂ ਖਾ ਲਓ, ਰੱਖੋ ਨਾ ਨਾ, ਫਿਰ ਉਹਦੀ ਕ੍ਰਿਸਪੀਨੈਸ ਜਿਹੀ ਖਤਮ ਹੋ ਜਾਂਦੀ ਸਬਜ਼ੀਆਂ ਦੀ। ਤੇ ਇੱਧਰ ਮੈਂ ਬਣਾਉਣ ਲੱਗ ਗਈ ਸਬਜ਼ੀ ਦਾ ਬ੍ਰੇਕਫਾਸਟ। ਸਬਜ਼ੀ ਬਣੀ ਪਈ, ਆਟਾ ਗੁੰਨਿਆ ਪਿਆ। ਸਵੇਰੇ ਸਵੇਰੇ ਕੰਮ ਦਾ ਰਸ਼ ਹੁੰਦਾ। ਤੇ ਬਾਥਰੂਮ ਕਰਤਾ ਡਰਾਈ, ਸੁੱਕ ਗਿਆ, ਫਿਰ ਉਹ ਵੀ ਕੰਮ ਖਤਮ ਹੋ ਜਾਂਦਾ ਬਾਥਰੂਮ ਦਾ ਵੀ। ਉਧਰੋਂ ਮਸ਼ੀਨ 'ਚ ਕੱਪੜੇ ਪਾਏ ਪਏ ਨੇ, ਕੱਪੜੇ ਪਾਤੇ ਪਰ ਮੈਂ ਮਸ਼ੀਨ ਔਨ ਨਹੀਂ ਕਰੀ ਹੈਗੀ। ਦੇਖਦੀ ਹਾਂ ਔਨ ਕਰਾਂ ਨਾ ਕਰਾਂ, ਡਬਲ ਮਾਈਂਡਡ ਹੋਈ ਪਈ ਆ। ਬਾਹਰ ਮੌਸਮ ਖਰਾਬ ਆ, ਧੁੰਦ ਪੈ ਰਹੀ ਆ ਨਾ, ਕੱਲ੍ਹ ਵੀ ਧੁੰਦ ਸੀ, ਧੁੱਪ ਨਿਕਲੀ ਨਹੀਂ, ਅੱਜ ਵੀ ਉਵੇਂ ਜਿਵੇਂ ਦਾ ਹੀ ਮੌਸਮ ਆ ਧੁੰਦ ਜਿਹੇ ਵਾਲਾ। ਤੇ ਜੇ ਧੋਊਂਗੀ ਤਾਂ ਕੱਪੜੇ ਅੰਦਰ ਹੀ ਪਾਉਣੇ ਪੈਣਗੇ, ਧੋ ਹੀ ਲੈਂਦੀ ਹਾਂ, ਫਿਰ ਕੱਲ੍ਹ ਨੂੰ ਵੀ ਕੀ ਪਤਾ ਧੁੱਪ ਨਿਕਲੂ ਨਾ ਨਿਕਲੂ, ਕਿਹੋ ਜਿਹਾ ਮੌਸਮ ਹੋ ਨਾ, ਕੱਪੜੇ ਧੋਤੇ ਬਿਨਾਂ ਸਰਦਾ ਨਹੀਂ ਗਾ। ਬਸ ਮਸ਼ੀਨ ਆਹ ਬਣਾ ਕੇ ਨਾ ਬ੍ਰੇਕਫਾਸਟ ਮਸ਼ੀਨ ਔਨ ਕਰ ਹੀ ਆਉਂਗੀ, ਧੋਤੇ ਜਾਣਗੇ, ਅੰਦਰ ਸੁੱਕਣੇ ਪੈ ਜਾਣਗੇ। ਕਿਉਂਕਿ ਮੌਸਮ ਦਾ ਕਿਹੜਾ ਪਤਾ, ਕੱਲ੍ਹ ਨੂੰ ਪਰਸੋਂ ਨੂੰ ਧੁੱਪ ਨਿਕਲੂ ਨਾ ਨਿਕਲੂ, ਕਿਹੋ ਜਿਹਾ ਮੌਸਮ ਹੋਊਗਾ। ਕੱਪੜੇ ਧੋਤੇ ਬਿਨਾਂ ਸਰਨਾ ਨਹੀਂ, ਢੇਰ ਇਕੱਠਾ ਹੋ ਜੂ ਕੱਪੜਿਆਂ ਦਾ, ਫਿਰ ਵੀ ਧੋਣੇ ਪੈਣਗੇ। ਤੇ ਹੁਣ ਵਾਸ਼ਿੰਗ ਮਸ਼ੀਨ 'ਚੋਂ ਕੱਪੜੇ ਵਾਸ਼ ਹੋ ਚੁੱਕੇ ਸੀ, ਕੱਢ ਕੇ ਇਹਨਾਂ ਨੂੰ ਪਾਉਣੀ ਆ ਸੁੱਕਣੇ। ਪਹਿਲਾਂ ਤਾਂ ਸਵੇਰੇ ਮੌਸਮ ਸੀ ਧੁੰਦ ਵਾਲਾ, ਉਮੀਦ ਨਹੀਂ ਸੀ ਧੁੱਪ ਨਿਕਲੂਗੀ, ਪਰ ਠੀਕ ਹੋ ਗਿਆ। ਉਸ ਤੋਂ ਬਾਅਦ ਹੌਲੀ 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 ਸੂਰਜ ਦਿਖਣ ਲੱਗ ਗਿਆ, ਫਿਰ ਇਸ ਤੋਂ ਬਾਅਦ ਵੀ ਅੱਛੀ ਧੁੱਪ ਨਿਕਲ ਆਈ ਸੀ। ਠੀਕ ਰਿਹਾ ਮੌਸਮ, ਜਾਣੀ ਕਿ ਕੁੱਲ ਮਿਲਾ ਕੇ ਕੱਪੜੇ ਸੁੱਕ ਗਏ ਸੀ, ਧੁੱਪ ਵੀ ਹੈਗੀ ਸੀ, ਵਿੱਚ ਵਿੱਚ ਬੱਦਲ ਵੀ ਹੋ ਰਹੇ ਸੀਗੇ। ਤੇ ਇਸ ਤਰ੍ਹਾਂ ਕੁਛ ਸੀਗਾ ਅੱਜ ਦਾ ਦਿਨ, ਪਰ ਕੱਪੜੇ ਸੁੱਕ ਗਏ ਸੀਗੇ। ਆਪਾਂ ਨੂੰ ਤਾਂ ਆਪਣੇ ਕੱਪੜਿਆਂ ਤੱਕ ਮਤਲਬ ਹੁੰਦਾ ਲੇਡੀਜ਼ ਨੂੰ, ਵੀ ਅੱਜ ਮੈਂ ਕੱਪੜੇ ਧੋਤੇ ਨੇ, ਅੱਜ ਧੁੱਪ ਨਿਕਲਣੀ ਚਾਹੀਦੀ ਹੈ, ਮੇਰੇ ਕੱਪੜੇ ਸੁੱਕਣੇ ਚਾਹੀਦੇ ਨੇ ਅੱਜ, ਹੈ ਨਾ। ਅੱਜ ਧੁੱਪ ਕਿਉਂ ਨਹੀਂ ਨਿਕਲੀ ਹੈਗੀ, ਅੱਜ ਮੈਂ ਕੱਪੜੇ ਧੋਣੇ ਸੀ, ਐਂ ਹੁੰਦਾ ਨਾ। ਜੇ ਕੱਪੜੇ ਨਾ ਧੋਣੇ ਹੋਣ ਫਿਰ ਕੋਈ ਮਤਲਬ ਨਹੀਂ, ਧੁੱਪ ਨਿਕਲੇ ਨਾ ਨਿਕਲੇ, ਇਹ ਹੁੰਦਾ। ਕਿਉਂਕਿ ਗਿੱਲੇ ਕੱਪੜੇ ਪਾਉਣੇ ਅੰਦਰ ਔਖੇ ਲੱਗਦੇ ਨੇ, ਹੈ ਨਾ, ਅੰਦਰ ਪਾਈਏ ਤਾਂ ਕਿੱਥੇ ਪਾਈਏ। ਠੀਕ ਹੈ, ਪੈ ਜਾਣਗੇ ਇੱਧਰ ਉੱਧਰ ਕਰਕੇ ਕਿਤੇ ਸੋਫਿਆਂ 'ਤੇ, ਕਿਤੇ ਕੁਰਸੀਆਂ 'ਤੇ, ਪਰ ਸਟਿਲ ਅੰਦਰ ਆਪਣੀ ਕੋਈ ਪ੍ਰੋਪਰ ਜਗ੍ਹਾ ਨਹੀਂ ਹੁੰਦੀ ਆਪਣੇ ਕੱਪੜਿਆਂ ਲਈ ਬਣਾਈ ਵੀ ਆਪਾਂ ਕੱਪੜੇ ਇੱਥੇ ਸੁੱਕਣੇ ਪਾਉਣੇ ਆ ਨਾ। ਇੱਕ ਟੈਂਪਰੇਰੀ ਤਾਂ ਹੁੰਦਾ ਸਿਸਟਮ, ਆਪਾਂ ਕਰ ਸਕਦੇ ਆਂਗੇ, ਅਤੇ ਇਸ ਕਰਕੇ ਆਪਾਂ ਨੂੰ ਅੰਦਰ ਪਾਉਣੇ ਵੀ ਔਖੇ ਲੱਗਦੇ ਨੇ। ਕਿੱਥੇ ਆਪਣਾ ਇੱਕ ਦਿਨ 'ਚ ਕੰਮ ਖਤਮ ਹੋਊ ਵੀ ਧੁੱਪੇ ਸੁੱਕ ਜਾਣਗੇ। ਇਸ ਤਰ੍ਹਾਂ ਕੁਛ ਕੱਪੜਿਆਂ ਦਾ ਰੂਟੀਨ ਸੀ। ਕੋਈ ਫਿਕਸ ਮੇਰਾ ਟਾਈਮ ਨਹੀਂ, ਦਿਨ ਨਹੀਂ ਕੱਪੜੇ ਧੋਣ ਦਾ। ਜਦੋਂ ਮੈਨੂੰ ਲੱਗਦਾ ਮੇਰਾ ਇੱਕ ਲੋਡ ਬਣ ਗਿਆ ਕੱਪੜਿਆਂ ਦਾ, ਬਸ ਉਸ ਦਿਨ ਮੈਂ ਧੋਂਦਾ ਨਹੀਂ ਹੁੰਦੀ ਹੈਗੀ। ਇਸ ਤਰ੍ਹਾਂ ਦਾ ਕੁਛ ਰੂਟੀਨ ਹੈ।
ਫਿਰ ਉਹ ਵਾਲੇ ਕੱਪੜੇ ਧੋਣ ਤੋਂ ਬਾਅਦ ਉਦੋਂ ਘੰਟੇ ਬਾਅਦ ਕਿਤੇ ਦੁਪਹਿਰੇ ਮੈਨੂੰ ਲੱਗਦਾ ਮੇਰੇ ਦਿਮਾਗ ਕੰਮ ਕਰਿਆ, ਮੈਂ ਕਿਹਾ ਸੋਫਿਆਂ ਦੇ ਕਵਰ ਧੋਣ ਵਾਲੇ ਹੋ ਰਹੇ ਨੇ, ਮੈਂ ਕਿਉਂ ਨਾ ਧੋ ਦਾਂ। ਪਹਿਲਾਂ ਤਾਂ ਮੈਂ ਸੋਚ ਰਹੀ ਸੀ ਵੀ ਅੱਜ ਤਾਂ ਰਹਿਣ ਦਿੰਦੀ, ਧੁੱਪ ਮੱਧਮ ਜਿਹਾ ਬੱਦਲ ਜਿਹਾ ਹੋ ਜਾਂਦਾ। ਫਿਰ ਮੈਂ ਕਿਹਾ ਚੱਲ ਮੈਂ ਧੋ ਹੀ ਦਿੰਦੀ ਹਾਂ, ਕੁਛ ਨਹੀਂ ਹੁੰਦਾ। ਆਹ ਵਾਲੇ ਕਵਰ ਤਾਂ ਦੂਜਾ ਮਟੀਰੀਅਲ ਹੈ, ਫਟਾਫਟ ਸੁੱਕ ਜਾਂਦੇ ਨੇ ਮਾੜੀ ਜਿਹੀ ਹਵਾ ਨਾਲ ਹੀ। ਇਹ ਕਿਹੜਾ ਕੋਈ ਜ਼ਿਆਦਾ ਇੱਕ ਮੋਟਾ ਕੱਪੜਾ ਵੀ ਸੁੱਕਣੇ ਨਹੀਂ ਗੇ। ਫਿਰ ਮੈਂ ਇਹ ਸੋਫਿਆਂ ਦੇ ਕਵਰ ਵੀ ਸਾਰੇ ਉਤਾਰ ਲਏ, ਕਰਨੇ ਤਾਂ ਸੈੱਟ ਸੀਗੇ, ਫਿਰ ਮੈਂ ਕਿਹਾ ਧੋਣ ਵਾਲੇ ਹੋ ਰਹੇ ਨੇ, ਚੱਲ ਧੋ ਹੀ ਦਿੰਦੀ ਹਾਂ। ਇਹ ਵੀ ਪਾ ਆਉਂਗੀ ਮਸ਼ੀਨ ਵਿੱਚ। ਇਹ ਮੈਂ ਫਿਰ ਸੈਮੀ 'ਚ ਪਾਏ, ਫੁੱਲੀ 'ਚ ਤਾਂ ਫਿਰ ਇੰਨੇ ਕੁ ਮੈਂ ਕਿਹਾ ਕੀ ਪਾਉਂਗੀ।
ਟਾਈਮ ਹੋ ਗਿਆ 2 ਵਜੇ ਦਾ ਅਤੇ ਹੁਣ ਮੈਂ ਪਿਆਜ਼ ਛਿੱਲਦੀ ਹਾਂ। ਪਿਆਜ਼ ਲੈ ਕੇ ਆਈ ਹਾਂ ਥੋੜ੍ਹੇ ਜਿਹੇ, ਲੰਚ ਕਰਕੇ ਹਟੀ ਹਾਂ। ਮੈਂ ਕਿਹਾ ਚੱਲ ਥੋੜ੍ਹਾ ਟਾਈਮ ਧੁੱਪੇ ਬਹਿ ਜੀ, ਕੰਮ ਲੱਗੀ। ਜੇ ਕੰਮ ਨਾ ਲੱਗੂ ਨਾ ਲੰਚ ਕਰਕੇ, ਫਿਰ ਸੁਸਤੀ ਆਉਣ ਲੱਗ ਜਾਂਦੀ, ਫਿਰ ਐਂ ਦਿਲ ਕਰੂ ਵੀ ਸੌਂ ਜਾ। ਫੋਨ ਦੇਖਣ ਲੱਗ ਜਾਓ ਤਾਂ ਨੀਂਦ ਆਉਣ ਲੱਗ ਜਾਂਦੀ, ਸੁਸਤੀ ਚੜ੍ਹ ਜਾਂਦੀ ਫਿਰ। ਇਸ ਕਰਕੇ ਮੈਂ ਕਿਹਾ ਕੰਮ ਹੀ ਲੱਗ ਜਾ। ਕੱਪੜੇ ਕੁਛ ਸੁੱਕੇ ਪਏ ਨੇ ਪਾਸੇ, ਥੱਲੀਆਂ ਨੇ ਬਾਰੇ ਬਾਰੇ। ਸੋਫਿਆਂ ਦੇ ਕਵਰ ਵੀ ਧੋ ਤੇ ਉਹ ਵੀ ਸੁੱਕਣੇ ਪਾਤੇ, ਸੁੱਕੇ ਪਏ ਨੇ, ਉਹ ਤਾਂ ਬਹੁਤ ਜਲਦੀ ਸੁੱਕ ਜਾਂਦੇ ਨੇ। ਸ਼ਾਮ ਨੂੰ ਦਾਲ ਸਬਜ਼ੀ ਦੀ ਬੜੀ ਕਨਫਿਊਜ਼ਨ ਆ ਵੀ ਕੀ ਬਣਾਵਾਂ, ਖਿਚੜੀ ਜਾਂ ਮੂੰਗੀ ਮਸਰੀ ਦਾਲ, ਜਾਂ ਮੈਂ ਮੋਠਾਂ ਦੀ ਦਾਲ ਭਿਉਂਤੀ ਨੇ, ਉਹ ਭਿਉਂ ਦਿੰਦੀ, ਫਿਰ ਤਾਂ ਉਹ ਬਣ ਜਾਂਦੀ। ਹੁਣ ਤਾਂ 2 ਵਜੇ ਪਏ ਨੇ। ਮੂੰਗੀ ਮਸਰੀ ਦਾਲ ਜਾਂ ਖਿਚੜੀ, ਇੱਕ ਚੀਜ਼ ਬਣਾਉਂਗੀ, ਦੇਖਦੀ ਹਾਂ। ਚਣੇ ਰਾਜਮਾਂਹ ਸਵੇਰ ਵਾਸਤੇ ਭਿਉਂਗੀ, ਸਵੇਰੇ ਚਣੇ ਰਾਜਮਾਂਹ ਬਣਾਉਂਗੀ। ਗਾਜਰਾਂ ਮਟਰਾਂ ਜਾਂ ਕੁਛ ਕਰ ਤਾਂ ਲੈਣੇ, ਪਰ ਜੀ ਅੱਕਿਆ ਪਿਆ, ਉਨੀ ਵਧੀਆ ਨਹੀਂ ਲੱਗਦੀ ਹੁਣ ਇਹ ਸਬਜ਼ੀਆਂ, ਰੁੱਤ ਜਾਂਦੀ, ਖਾ ਖਾ ਅੱਕ ਗਿਆ ਮਨ ਇਹਨਾਂ ਨੂੰ ਵੀ। ਧੁੱਪ ਬਹੁਤ ਵਧੀਆ ਨਿਕਲੀ ਸਵੇਰੇ, ਤਾਂ ਸੀ ਧੁੱਪ ਨਿਕਲਣੀ ਨਹੀਂ, ਬਹੁਤ ਧੁੰਦ ਸੀ ਸਵੇਰੇ ਤਾਂ, ਪਰ ਨਿਕਲ ਆਈ ਧੁੱਪ। ਵਿੱਚ ਵਿੱਚ ਬੱਦਲ ਵੀ ਹੋ ਜਾਂਦੇ ਨੇ, ਵਿੱਚ ਬਹੁਤ ਤੇਜ਼ ਹੋ ਜਾਂਦੀ ਧੁੱਪ, ਵਿੱਚ ਬੱਦਲ ਹੋ ਗਏ, ਬਸ ਐਂ ਚੱਲੀ ਜਾਂਦੇ। ਚਲੋ ਵਧੀਆ, ਕੱਪੜੇ ਸੁੱਕ ਜਾਣਗੇ। ਧੁੱਪ ਨਾਲ ਨਾ ਫਿਰ ਆਪਦਾ ਐਂ ਹੋ ਜਾਂਦਾ ਵੀ ਕੰਮ ਕਰਨ ਨੂੰ ਵੀ ਜੀਅ ਕਰਦਾ। ਠੰਡ 'ਚ ਐਂ ਹੁੰਦਾ ਅੰਦਰ ਬੈਠੇ ਰਹੋ ਰਜਾਈ 'ਚ, ਨਾ ਕੰਮ ਨੂੰ ਹੱਥ ਪੈਂਦਾ, ਨਾ ਊਂ ਰਜਾਈ 'ਚੋਂ ਨਿਕਲ ਹੁੰਦਾ। ਵਧੀਆ ਹੋ ਗਿਆ ਮੌਸਮ, ਸਵੇਰੇ ਤਾਂ ਬਹੁਤ ਧੁੰਦ ਸੀਗੀ। ਅੱਜ ਹੈਗੀ ਆ ਤਰੀਕ 2 ਫਰਵਰੀ, ਬਸੰਤ ਪੰਚਮੀ। ਸਾਰਿਆਂ ਨੂੰ ਬਸੰਤ ਪੰਚਮੀ ਦੇ ਬਹੁਤ ਬਹੁਤ ਵਧਾਈਆਂ। ਮੈਂ ਤਾਂ ਭੁੱਲ ਗਈ ਸਵੇਰੇ ਵਲੋਗ ਸ਼ੁਰੂ ਕੀਤਾ ਜਦੋਂ ਵੀ ਬਸੰਤ ਪੰਚਮੀ। ਜਦੋਂ ਬਾਹਰ ਨਿਕਲਦੇ ਫਿਰ ਪਤਾ ਲੱਗਦਾ ਬੱਚੇ ਰੌਲਾ ਪਾਈ ਜਾਂਦੇ ਨੇ। ਉਹ ਪਿੰਡਾਂ 'ਚ ਇੰਨਾ ਨਹੀਂ ਹੈਗਾ, ਸਾਡੇ ਪਿੰਡਾਂ ਇੰਨਾ ਜ਼ਿਆਦਾ ਨਹੀਂ ਹੈਗਾ ਬਸੰਤ ਪੰਚਮੀ ਦਾ, ਸ਼ਹਿਰਾਂ 'ਚ ਜ਼ਿਆਦਾ ਹੁੰਦਾ। ਪਿੰਡਾਂ 'ਚ ਤਾਂ ਨਿੱਕੇ ਮੋਟੇ ਬੱਚੇ ਆਪ ਹੀ ਉਹ ਕਰੀ ਜਾਂਦੇ ਨੇ, ਵੱਡੇ ਨਹੀਂ ਇੰਨੇ ਜ਼ਿਆਦਾ ਪਤੰਗ ਉਡਾਉਂਦੇ ਹੈਗੇ। ਪਿਆਜ਼ ਛਿੱਲ ਲਏ, ਅੰਦਰ ਰੱਖਿਆ ਮੈਂ ਅੰਦਰ ਦੁਪਹਿਰੇ ਲੰਚ ਵਾਲੇ ਭਾਂਡੇ ਪਏ ਨੇ, ਉਹ ਮਾਂਜ ਨਾਲ ਹੱਥ ਸਾਫ਼ ਹੋ ਜਾਣਗੇ, ਪਿਆਜ਼ ਦੀ ਸਮੈਲ ਨਿਕਲ ਜੂਗੀ। ਦਵਿੰਦਰ ਦਾਦੀ ਜੀ ਕਹਿੰਦੇ ਹੁੰਦੇ ਜਦੋਂ ਬਸੰਤ ਪੰਚਮੀ ਹੁੰਦੀ, ਕਹਿੰਦੇ ਬਸ ਪੁੱਤ ਹੁਣ ਤਾਂ, ਕਹਿੰਦੇ ਹੁੰਦੇ ਨੇ ਆਈ ਬਸੰਤ ਪਾਲਾ ਉਡੰਤ, ਹੁਣ ਪਾਲਾ ਖਤਮ ਹੋ ਜਾਊਗਾ। ਉਹ ਗੱਲ ਫਿਰ ਯਾਦ ਰਹਿੰਦੀ ਆ, ਆਈ ਬਸੰਤ ਪਾਲਾ ਉਡੰਤ। ਹਾਂ, ਕਹਿੰਦੇ ਨੇ ਠੰਡ ਘਟਣ ਲੱਗ ਜਾਂਦੀ ਬਸੰਤ ਤੋਂ ਬਾਅਦ, ਪਰ ਦੇਖੋ ਇਸ ਵਾਰ ਜਨਵਰੀ 'ਚ ਬਹੁਤ ਜ਼ਿਆਦਾ ਤਿੱਖੀਆਂ ਧੁੱਪਾਂ ਨਿਕਲੀਆਂ ਨੇ ਅਤੇ ਫਰਵਰੀ ਦਾ ਕੋਈ ਪਤਾ ਨਹੀਂ ਵੀ ਠੰਡ ਪਊ ਕਿ ਗਰਮੀ ਪਊ, ਕੁਛ ਨਹੀਂ ਪਤਾ ਕਿਹੋ ਜਿਹਾ ਮੌਸਮ ਰਹੂਗਾ। ਚਲੋ ਚੱਲੀਏ ਨਿੱਕੇ ਮੋਟੇ ਕੰਮਾਂ 'ਤੇ। ਦਵਿੰਦਰ ਦੇ ਕਬੜ ਬਾਹਰੋਂ ਸਾਫ਼ ਕਰਨੀ ਹੈ, ਕੌਲੀ ਨੂੰ ਮਾਰਨਾ, ਕਬੜ ਦੇ ਬਾਹਲੇ ਦਾਗ ਲੱਗੇ ਪਏ ਨੇ, ਉਹ ਸਾਫ਼ ਕਰਨਾ। ਇੱਕ ਮੈਂ ਆਪਣਾ ਡਰੈਸਿੰਗ ਦਾ, ਮੇਰਾ ਡਰੈਸਿੰਗ ਰੂਮ, ਉਹਦੇ ਵਿੱਚ ਥੋੜ੍ਹੀ ਚੱਕ ਧਰ ਜਿਹੀ ਕਰਨ ਵਾਲੀਆਂ ਚੀਜ਼ਾਂ ਇੱਧਰ ਉੱਧਰ ਪਈਆਂ ਨੇ, ਉਹਦੀ ਸੈਟਿੰਗ ਕਰਦੀ ਹਾਂ। ਇਹ ਜਿਹੇ ਨਿੱਕੇ ਨਿੱਕੇ ਕੰਮਾਂ ਦੀ ਨਾ ਬਹੁਤ ਘੋਲ ਹੁੰਦੀ ਆ। ਇਹ ਕਰਾਂ ਪਹਿਲਾਂ ਤਾਂ ਮੈਂ, ਬਹੁਤ ਘੋਲ ਕਰੀ ਪਈ ਕਿੱਦੇ ਦੀ।
ਅਤੇ ਹੁਣ ਮੈਂ ਕਰ ਰਹੀ ਸੀ ਕਬਰਡਸ ਕਲੀਨ। ਕਬਰਡਸ ਨਾ ਬਾਹਰੋਂ ਜਿਵੇਂ ਫਿੰਗਰ ਪ੍ਰਿੰਟਸ ਜੇ ਹੋ ਜਾਣ ਥੋੜ੍ਹੇ ਟਾਈਮ ਬਾਅਦ, ਇਸ ਤਰ੍ਹਾਂ ਇਹ ਹੋਏ ਪਏ ਸੀਗੇ, ਫਿੰਗਰ ਪ੍ਰਿੰਟਸ 'ਤੇ ਦਿਖ ਰਹੇ ਸੀ, ਵਿਜ਼ੀਬਲ ਹੋ ਰਹੇ ਸੀਗੇ। ਅਤੇ ਮੈਂ ਕਿਹਾ ਚਲੋ ਕਲੀਨ ਕਰ ਦਿੰਦਾ। ਉਹ ਤਾਂ ਮੇਰੇ ਇਹ ਕੰਮ ਕਈ ਦਿਨਾਂ ਤੋਂ ਮੇਰੇ ਦਿਮਾਗ ਵਿੱਚ ਲਿਸਟ ਵਿੱਚ ਹੈਗਾ ਸੀ ਵੀ ਕਰਨਾ, ਪਰ ਕੰਮ ਦੀ ਘੋਲ ਹੀ ਹੋ ਜਾਂਦੀ ਸੀ ਵੀ ਚਲੋ ਕੋਈ ਗੱਲ ਨਹੀਂ, ਬਹੁਤ ਜ਼ਿਆਦਾ ਜ਼ਰੂਰੀ ਕੰਮ ਨਹੀਂ ਹੈਗਾ, ਫੇਰ ਕਰ ਲਾਂਗੇ, ਹੈ ਨਾ। ਜਿਹੜੇ ਜ਼ਰੂਰੀ ਕੰਮ ਸੀ ਉਹ ਮੈਂ ਕਰ ਲੈਂਦੀ ਸੀ, ਕਰ ਕੁਰ ਕੇ ਥੱਕ ਜਾਈਦਾ ਸੀਗਾ, ਫਿਰ ਸੋਚੀਦਾ ਸੀ ਵੀ ਚਲੋ ਕੋਈ ਗੱਲ ਨਹੀਂ, ਫੇਰ ਕਰ ਲਾਂਗੇ। ਅੱਜ ਮੈਂ ਕਿਹਾ ਇਹਨੂੰ ਵੀ ਮੈਂ ਕਰਾਂ ਹੀ ਕੰਮ, ਇਹ ਕਰੇ ਤੋਂ ਹੀ ਹੋਊਗਾ ਕੰਮ ਫਿਨਿਸ਼, ਉਹ ਨਹੀਂ ਹੋਣਾ ਹੈਗਾ, ਨਹੀਂ ਤਾਂ ਲਿਸਟ ਵਿੱਚ ਪਿਆ ਹੀ ਰਹਿਣਾ। ਅਤੇ ਅੱਜ ਇਹ ਵੀ ਕਬਰਡਸ ਦੀ ਲੱਗੀ ਸੀ cleaning ਕਰਨ ਫਿਰ, ਕਿਉਂਕਿ ਇਹ ਕਬਰਡਸ ਨਾ ਕਲੀਨ ਮੈਂ ਡਸਟਿੰਗ ਦੇ ਰੂਟੀਨ 'ਚ ਨਹੀਂ ਐਡ ਕਰਦੀ। ਜਦੋਂ ਮੈਨੂੰ ਲੱਗਦਾ ਵੀ ਹੁਣ ਇਹ ਸਾਫ਼ ਕਰਨ ਵਾਲੀਆਂ ਹੈਗੀਆਂ, ਵੀ ਦਾਗ ਜਿਹੇ ਉੱਪਰ ਚਮਕ ਰਹੇ ਨੇ, ਹੈ ਨਾ, ਉਦੋਂ ਮੈਂ ਕਰਦੀ ਹੁੰਦੀ ਹਾਂ। ਕੋਈ ਨਾ ਮੇਰਾ ਫਿਕਸ ਰੂਟੀਨ, ਮਹੀਨੇ ਬਾਅਦ ਕਰਨੀਆਂ ਨੇ, ਕੋਈ ਦੋ ਬਾਅਦ ਕਰਨੀਆਂ ਨੇ। ਹੁਣ ਬੱਚੇ ਤਾਂ ਵੱਡੇ ਹੋ ਗਏ, ਨਹੀਂ ਛੋਟੇ ਬੱਚਿਆਂ ਨਾਲ ਜਲਦੀ ਗੰਦੇ ਹੁੰਦੇ ਨੇ, ਬੱਚੇ ਹੱਥ ਲਾਈ ਜਾਂਦੇ ਹੁੰਦੇ ਨੇ। ਬਾਕੀ ਆਪਾਂ ਯੂਜ਼ ਕਰਨੇ ਹੁੰਦੇ ਨੇ, ਆਪਾਂ ਨੂੰ ਪਤਾ ਵੀ ਆਪਾਂ ਕਿਵੇਂ ਯੂਜ਼ ਕਰਨਾ, ਆਪਣਾ ਥੋੜ੍ਹਾ ਤਰੀਕਾ ਅਲੱਗ ਹੁੰਦਾ ਬੱਚਿਆਂ ਨਾਲੋਂ, ਅਤੇ ਇੰਨੀਆਂ ਜ਼ਿਆਦਾ ਵੀ ਨਹੀਂ ਗੰਦੀਆਂ ਹੁੰਦੀਆਂ। ਹੁਣ ਮੈਂ ਆ ਗਈ ਸੀ ਕਿਚਨ ਵਿੱਚ। ਅੱਜ ਮੈਂ ਕਿਹਾ ਚੱਲ ਮੈਂ ਵੀ ਕੁਛ ਅੱਜ YouTube ਤੋਂ ਕੋਈ viralvideo ਕੋਈ ਮੈਂ ਵੀ ਟਰਾਈ ਕਰਕੇ ਦੇਖਾਂ। ਮੈਂ ਚੁਕੰਦਰ ਦਾ, ਬੀਟਰੂਟ ਦਾ ਲਿਪ ਬਾਮ ਬਣਾ ਕੇ ਦੇਖ ਰਹੀ ਸੀ। ਮੇਰੇ ਕੋਲ ਪਿਆ ਸੀ ਚੁਕੰਦਰ, ਮੈਂ ਉਹਨੂੰ ਕੀਤਾ ਕੱਦੂਕਾਸ, ਕੱਦੂਕਾਸ ਕਰਕੇ ਅਤੇ ਹੁਣ ਉਹਦਾ ਪਾਣੀ ਕੱਢ ਰਹੀ ਹਾਂ, ਨਿਚੋੜ ਰਹੀ ਹਾਂ ਉਹਨੂੰ। ਚਾਹੇ ਤੁਸੀਂ ਕੱਪੜੇ 'ਚ ਪਾ ਕੇ ਨਿਚੋੜ ਲਓ। ਮੈਂ ਚਾਹ ਪੋਣੀ 'ਚ ਪਾ ਕੇ ਸਪੂਨ ਦੀ ਹੈਲਪ ਨਾਲ ਦਾਬ ਦੇ ਕੇ ਚੁਕੰਦਰ ਦਾ ਜੂਸ ਕੱਢ ਰਹੀ ਹਾਂ। ਇਹਦਾ ਬਣਾਵਾਂਗੇ ਲਿਪ ਬਾਮ। ਬਹੁਤ ਮੈਂ ਵੀਡੀਓਜ਼ ਦੇਖੀਆਂ ਇਹਦੇ, ਜੋ ਆਪਾਂ ਇੱਕ ਵੀਡੀਓ ਦੇਖਣ ਲੱਗ ਜਾਂਦੇ ਨਾ, ਫਿਰ ਉਹਦੇ ਰਿਲੇਟਡ ਹੋਰ ਵੀਡੀਓਜ਼ ਆਪਣੇ ਕੋਲ ਆਉਣ ਲੱਗ ਜਾਂਦੀਆਂ ਵੀ ਇਹਦਾ ਲਿਪ ਬਾਮ। ਮੈਂ ਕਿਹਾ ਚਲੋ ਮੈਂ ਵੀ ਟਰਾਈ ਕਰਦੀ ਹਾਂ, ਹੈ ਨਾ, ਟਰਾਈ ਕਰਨ 'ਚ ਕੀ ਹਰਜ ਹੈ। ਅਤੇ ਮੈਂ ਇਹ ਕਰ ਰਹੀ ਸੀ ਟਰਾਈ। ਇਹਦਾ ਮੈਂ ਜੂਸ ਮੈਕਸੀਮਮ ਦੱਬ ਦੱਬ ਕੇ ਜਿੰਨਾ ਜੂਸ ਨਿਕਲੂਗਾ ਮੈਂ ਕੱਢੂੰਗੀ। ਵਧੀਆ ਬਣ ਗਈ, ਬਾਕੀ ਮੈਂ ਲਗਾ ਕੇ ਤੁਹਾਨੂੰ ਦੱਸੂੰਗੀ ਵੀ ਕਿਵੇਂ ਹੈ ਲਗਾਉਣ ਵਿੱਚ। ਅਤੇ ਜੂਸ ਨੂੰ ਮੈਂ ਛੋਟੀ ਜਿਹੀ ਕੜਾਹੀ ਵਿੱਚ, ਸਭ ਤੋਂ ਛੋਟਾ ਭਾਂਡਾ ਇਹੀ ਸੀ ਮੇਰੇ ਕੋਲ, ਹੋਰ ਕੋਈ ਤਾਂ ਹੈ ਨਹੀਂ ਸੀ। ਅਤੇ ਇਹਦੇ ਵਿੱਚ ਮੈਂ ਬੋਇਲ ਕਰ ਰਹੀ ਹਾਂ ਤਾਂ ਕਿ ਇੱਕ ਗਾੜਾ ਜਿਹਾ ਸਿਰਪ ਆਪਣੇ ਕੋਲ ਰਹਿ ਜੇ, ਇਹਦੀ ਕੰਸਿਸਟੈਂਸੀ ਵੀ ਥੋੜ੍ਹੀ ਗਾੜੀ ਹੋ ਜੇ ਅਤੇ ਇੱਕ ਕੁਆਂਟਿਟੀ ਵੀ ਘੱਟ ਜੇ, ਇੱਕ ਸਿਰਪ ਜਿਹਾ ਬਣ ਕੇ ਰਹਿ ਜੇ ਆਪਣੇ ਕੋਲ। ਬਿਲਕੁਲ ਆਪਾਂ ਸਲੋ ਫਲੇਮ 'ਤੇ ਇਹਨੂੰ ਲਾਈਕ ਬੋਇਲ ਕਰਨਾ, ਗੈਸ ਨਹੀਂ ਤੇਜ਼ ਕਰਨਾ। ਆਹ ਦੇਖੋ, ਕੁਛ ਇਸ ਤਰ੍ਹਾਂ ਹੀ ਗਾੜਾ ਜਿਹਾ ਸਿਰਪ ਹੋ ਗਿਆ, ਅੱਗੇ ਨਾਲੋਂ ਕਿੰਨਾ ਘੱਟ ਗਿਆ ਇਹ ਅਤੇ ਗਾੜਾ ਜਿਹਾ ਹੋ ਗਿਆ ਅੱਗੇ ਨਾਲੋਂ। ਗੈਸ ਕਰਤਾ ਬੰਦ, ਕੜਾਹੀ ਗਰਮ ਹੈ, ਇਹਦੇ ਵਿੱਚ ਪਾਉਂਗੀ ਮੈਂ ਵੈਸਲੀਨ। ਮੇਰੇ ਕੋਲ ਬਹੁਤ ਛੋਟਾ ਜਿਹਾ ਸਪੂਨ ਆ, ਜਿਹੜੇ ਮੈਂ ਮਸਾਲਾ ਬੋਟਲਸ 'ਚ ਰੱਖਦੀ ਹੁੰਦੀ ਹਾਂ, ਉਹ ਵਾਲਾ ਸਪੂਨ ਹੈ। ਐਂ ਕਹਿ ਲਓ ਤੁਸੀਂ ਵੱਡਾ ਇੱਕ ਚਮਚ, ਜਿਵੇਂ ਆਪਣਾ ਨੋਰਮਲ ਸਪੂਨ ਹੁੰਦਾ, ਇੱਕ ਚਮਚ ਮੈਂ ਵੈਸਲੀਨ ਦਾ ਪਾਇਆ ਇੰਨੀ ਕੁ ਸਿਰਪ ਵਿੱਚ। ਅਤੇ ਥੋੜ੍ਹਾ ਜਿਹਾ ਮੈਂ ਪਾਉਂਗੀ ਇਹਦੇ ਵਿੱਚ ਕੋਕੋਨਟ ਆਇਲ, ਬਹੁਤ ਜ਼ਿਆਦਾ ਥੋੜ੍ਹਾ, ਸਿਰਫ ਅੱਧਾ ਕੁ ਚਮਚ, ਅੱਧੇ ਤੋਂ ਵੀ ਘੱਟ ਹੀ ਲਾ ਲਓ। ਥੋੜ੍ਹਾ ਜਿਹਾ ਪਾਉ ਕੋਕੋਨਟ ਆਇਲ, ਕਿਉਂਕਿ ਕੋਕੋਨਟ ਆਇਲ ਵੀ ਆਪਣੇ ਲਿਪਸ ਲਈ ਬਹੁਤ ਅੱਛਾ ਹੁੰਦਾ। ਅਤੇ ਇਹਦੀ ਬਣਾਵਾਂਗੇ ਲਿਪ ਬਾਮ। ਇਹ ਵੀ ਮੈਂ ਬਹੁਤ ਬਹੁਤ ਦਿਨਾਂ ਤੋਂ ਸੋਚ ਰਹੀ ਸੀ, ਮੈਂ ਰੋਜ਼ ਚੁਕੰਦਰ ਨੂੰ ਦੇਖ ਲੈਂਦੀ ਸੀ ਵੀ ਖਰਾਬ ਤਾਂ ਨਹੀਂ ਹੋਇਆ, ਖਰਾਬ ਤਾਂ ਨਹੀਂ ਹੋਇਆ, ਮੈਂ ਤਾਂ ਲਿਪ ਬਾਮ ਬਣਾਉਣੀ ਆ। ਫਿਰ ਅੱਜ ਮੈਂ ਕਿਹਾ ਚਲੋ ਇਹਨੂੰ ਵੀ ਬਣਾ ਹੀ ਦੇਵਾਂ।
ਗੈਸ ਆਪਣਾ ਆਫ ਹੈ, ਪਰ ਆਪਣਾ ਜਿਹੜਾ ਭਾਂਡਾ ਕੜਾਹੀ ਗਰਮ ਹੈ, ਇਹਦੇ ਵਿੱਚ ਨਾ ਮੈਲਟ ਹੋ ਜਾਣੀ ਵੈਸਲੀਨ। ਬਸ ਤੁਸੀਂ ਸਿਰਫ ਉਹਨੂੰ ਮਿਕਸ ਕਰੀ ਚੱਲੋ। ਆਹ ਦੇਖੋ, ਜਿਵੇਂ ਜਿਵੇਂ ਮਿਕਸ ਕਰੋਗੇ ਠੰਡੀ ਵੀ ਹੋ ਜੂ ਅਤੇ ਇਹਦਾ ਗਾੜਾ ਟੈਕਸਚਰ ਹੋ ਜਾਊਗਾ, ਬਿਲਕੁਲ ਵੈਸਲੀਨ ਵਾਂਗੂ। ਫਿਰ ਆਪਾਂ ਇਹਨੂੰ ਇੱਕ ਛੋਟੀ ਜਿਹੀ ਬੋਟਲ ਵਿੱਚ, ਛੋਟੇ ਜਿਹੇ ਕੰਟੇਨਰ ਵਿੱਚ ਫਿਲ ਕਰ ਲੈਂਦੇ ਹਾਂ। ਆਪਣੇ ਕੋਲ ਘਰੇ ਕੋਈ ਨਾ ਕੋਈ ਖਾਲੀ ਪਈ ਹੁੰਦੀ ਹੈ, ਕੋਈ ਡੱਬੀ ਵੈਸਲੀਨ ਵਾਲੀ ਜਾਂ ਕੋਈ ਕਰੀਮ ਵਾਲੀ, ਇਹ 'ਚ ਕਰ ਲੈਂਦੇ ਫਿਲ। ਪਰ ਜਿਹੜੇ ਕੜਾਹੀ ਵਿੱਚ ਭਾਂਡੇ ਵੀ ਤੁਸੀਂ ਬਣਾਓਗੇ, ਦੇਖ ਲਿਓ ਹੈ ਨਾ, ਮੇਕ ਸ਼ੋਰ ਕਰ ਲਿਓ ਵੀ ਉਹ ਮਿਰਚਾਂ ਵਗੈਰਾ ਮਸਾਲੇ ਵਗੈਰਾ ਵਾਲਾ ਨਾ ਹੋਵੇ, ਕਿਉਂਕਿ ਆਪਾਂ ਲਿਪਸ 'ਤੇ ਲਾਉਣੀ ਹੈ ਇਹ, ਕੋਈ ਜਲਨ ਨਾ ਹੋਵੇ, ਨਾਈਫ ਕੱਦੂਕਾਸ ਸਭ ਕੁਛ ਕਲੀਨ ਹੋਵੇ।
ਜੀ ਆਪਣੀ ਨੈਚੁਰਲ ਲਿਪ ਬਾਮ ਬਣ ਕੇ ਤਿਆਰ ਆ। ਇੱਦਾਂ ਮੈਂ ਛੋਟੀ ਜਿਹੀ ਇਹ ਜਾਰ 'ਚ ਪਾ ਲਈ, ਫਿਲ ਕਰ ਲਈ। ਬਾਕੀ ਲਗਾ ਕੇ ਪਤਾ ਲੱਗੂ ਇਹਦਾ ਟੈਕਸਚਰ ਕਿਵੇਂ ਆ। ਥੋੜ੍ਹਾ ਜਿਹਾ ਹਲਕਾ ਜਿਹਾ ਟਿੰਟ ਵੀ ਆਇਆ ਕਰੂ। ਮੈਂ ਵੀ ਫਸਟ ਟਾਈਮ ਟਰਾਈ ਕੀਤੀ ਹੈ। ਤੁਸੀਂ ਇਹ ਘਰੇ ਬਣਾ ਸਕਦੇ ਹੋ, ਕਿਉਂਕਿ ਆਪਾਂ ਇਹਦੇ ਵਿੱਚ ਸਿਰਫ ਆਹ ਪਾਇਆ ਵੈਸਲੀਨ ਅਤੇ ਕੋਕੋਨਟ ਆਇਲ। ਵਧੀਆ ਤੁਸੀਂ ਵੈਸਲੀਨ ਲੈ ਲਿਓ ਅਤੇ ਵਧੀਆ ਹੋਵੇ ਕੋਕੋਨਟ ਆਇਲ, ਤਾਂ ਤੁਸੀਂ ਘਰੇ ਬਣਾ ਕੇ ਰੱਖ ਸਕਦੇ ਹੋ। ਸਾਰਿਆਂ ਨੂੰ ਇਹ ਲੋੜ ਹੁੰਦੀ ਹੈ। ਅੱਗੇ ਜਿਵੇਂ ਮਾਰਚ ਵਿੱਚ ਹੋਰ ਵੀ ਮੌਸਮ ਬਹੁਤ ਡਰਾਈਨੈਸ ਆ ਜਾਊਗਾ ਅਤੇ ਸਭ ਨੂੰ ਇਹ ਜ਼ਰੂਰਤ ਹੁੰਦੀ ਹੈ। ਤੁਸੀਂ ਘਰੇ ਬਣਾ ਕੇ ਰੱਖ ਸਕਦੇ ਹੋ। ਨੈਚੁਰਲ ਜਿਹੀ ਚੀਜ਼ ਹੈ, ਕੋਈ ਇਹਦੇ ਵਿੱਚ ਆਪਾਂ ਕੋਈ ਵੀ ਕੈਮੀਕਲ ਕੁਛ ਨਹੀਂ ਪਾਇਆ ਹੈਗਾ। ਕਿੱਦਣ ਦੀ ਮੈਂ ਸੋਚ ਰਹੀ ਸੀ ਬਣਾਉਣੀ ਆ ਬਣਾਉਣੀ ਆ, ਫਾਈਨਲੀ ਮੇਰਾ ਅੱਜ ਟਾਈਮ ਲੱਗਾ। ਛੋਟੇ ਜਿਹੇ ਜਾਰ 'ਚ ਮੈਂ ਪਾ ਕੇ ਰੱਖ ਲਈ। ਔਰ ਚੁਕੰਦਰ ਨੇ ਮੇਰੇ ਹੱਥ ਕਿਵੇਂ ਕਰਤੇ ਆ ਦੇਖੋ, ਐਂ ਲੱਗਦਾ ਜਿਵੇਂ ਕਾਲੇ ਕਾਲੇ ਹੋਏ ਹੁੰਦੇ ਵਿੱਚ ਸਬਜ਼ੀ ਕੱਟ ਕੱਟ ਮੈਲ ਫਸੀ ਹੁੰਦੀ ਐਂ ਲੱਗਦੇ ਨੇ, ਪਰ ਚੁਕੰਦਰ ਨਾਲ ਹੋ ਗਏ ਇਹ। ਕਿ ਤੁਸੀਂ ਸਮਝੋ ਗਗਨ ਤੇਰੇ ਹੱਥ ਕਿੰਨੇ ਗੰਦੇ ਨੇ, ਕਿੰਨੀ ਮੈਲ ਪਈ ਹੈ, ਚੁਕੰਦਰ ਕਰਕੇ ਹੋ ਗਈ। ਉਹਦੇ ਨਾਲ ਕਲਰ ਜਿਹਾ ਚੜ੍ਹ ਗਿਆ ਇਸ ਚੁਕੰਦਰ ਦਾ। ਟਾਈਮ ਹੋ ਗਿਆ 3:30 ਦਾ, 3:35 ਹੋ ਗਏ। ਇੱਧਰ ਮੈਂ ਰੱਖੀ ਆਪਣੀ ਚਾਹ ਬਣਨੀ, ਚਾਹ ਬਣਦੀ। ਮੈਂ ਕਿਹਾ ਨਾਲ ਨਾਲ ਮੈਂ ਬੇਸਣ ਪਾ ਲਾਂ ਡੱਬੇ ਵਿੱਚ, ਖਤਮ ਹੋ ਗਿਆ, ਬੇਸਣ ਪਾਉਣਾ ਸੀਗਾ। ਫਿਰ ਮੈਂ ਤਾਂ ਪਹਿਲਾਂ ਹੀ ਪਾ ਕੇ ਰੱਖਦੀ ਹੁੰਦੀ ਵੀ ਚੀਜ਼ ਪਹਿਲਾਂ ਡੱਬੇ 'ਚ ਮੈਨੂੰ ਹਾਜ਼ਰ ਮਿਲੇ ਬਸ। ਇਹ ਨਹੀਂ ਹੈਗਾ ਚੀਜ਼ ਜਦੋਂ ਆਪਾਂ ਵਰਤਣੀ ਚਾਹੀਦੀ ਹੈ ਉਦੋਂ ਆਪਾਂ ਪੈਕੇਟ ਖੋਲ੍ਹ ਕੇ ਡੱਬੇ 'ਚ ਉਲਟਾਉਣਾ। ਮੈਨੂੰ ਐਂ ਹੁੰਦਾ ਚੀਜ਼ ਪਹਿਲਾਂ ਡੱਬੇ 'ਚ ਪਈ ਹੋਵੇ, ਮੈਂ ਚੱਕਾਂ ਤੇ ਯੂਜ਼ ਕਰਾਂ, ਕੰਮ ਨਹੀਂ ਰੁਕਦਾ ਆਪਣਾ। ਮੈਂ ਇੱਧਰ ਉੱਧਰ ਹੱਥ ਮਾਰਨੇ ਪੈਂਦੇ ਨੇ ਨਾ, ਉੱਧਰੋਂ ਆਪਾਂ ਨੂੰ ਕਾਹਲੀ ਹੁੰਦੀ ਆ, ਆਪਾਂ ਚਾਹੀਦਾ ਹੁੰਦਾ ਅਤੇ ਉੱਧਰ ਆਪਾਂ ਇੱਧਰ ਉੱਧਰ ਲੱਭੀ ਜਾਂਦੇ ਹਾਂ ਕਿ ਚੀਜ਼ ਕਿੱਥੇ ਆ, ਪੈਕੇਟ ਖੋਲ੍ਹਣਾ ਪਊਗਾ। ਇਸ ਕਰਕੇ ਮੈਂ ਥੋੜ੍ਹੀ ਜਿਹੀ ਐਡਵਾਂਸ ਹੀ ਚੱਲਦੀ ਹੁੰਦੀ ਹਾਂ ਆਪਦੇ ਕੰਮ, ਮੈਨੂੰ ਹੁੰਦਾ ਐਡਵਾਂਸ ਕਰਕੇ ਰੱਖਾਂ। ਚਲੋ ਜੀ, ਇੱਕ ਚਮਚ ਮੈਂ ਅੰਦਰ ਵਿੱਚ ਰੱਖਦੀ ਹੁੰਦੀ ਹਾਂ ਥੋੜ੍ਹਾ ਜਿਹਾ, ਛੋਟਾ ਜਿਹਾ ਚਮਚ, ਜੇ ਆਪਾਂ ਨੂੰ ਥੋੜ੍ਹਾ ਜਿਹਾ ਬੇਸਣ ਚਾਹੀਦਾ ਤੁਸੀਂ ਇਹ ਕੜਛੀ ਨਾਲ, ਚਮਚ ਦੇ ਯੂਸ ਨਾਲ ਤੁਸੀਂ ਕੱਢ ਸਕਦੇ ਹੋ। ਇਹ ਹੋ ਗਿਆ ਬੇਸਣ ਰੀਫਿਲ। ਇੱਧਰ ਪਿਆ ਗੁੜ, ਗੁੜ ਭੰਨ ਕੇ ਪੀਸ ਕਰਕੇ ਰੱਖਣੇ ਨੇ, ਥੋੜ੍ਹਾ ਰਹਿ ਗਿਆ ਜਿਹੜੇ ਪੀਸ ਕਰੇ ਹੋਏ ਨੇ ਗੁੜ ਦੇ, ਆਲਮੋਸਟ ਥੋੜ੍ਹਾ ਰਹਿ ਗਿਆ ਉਹ। ਇਹ ਵੀ ਫਿਰ ਮੈਂ ਇੱਕ ਪੈਕੇਟ ਗੁੜ ਦਾ ਪੀਸ ਕਰਕੇ ਰੱਖ ਲੈਂਦੀ ਹੁੰਦੀ ਹਾਂ, ਜਿਵੇਂ ਲੋੜ ਆਪਦਾ ਯੂਸ ਕਰੀ ਚੱਲੋ। ਫਿਰ ਚਾਹ ਤਾਂ ਅਸੀਂ ਹੁਣ ਪਾਉਂਦੇ ਨਹੀਂ, ਦਵਿੰਦਰ ਤੇ ਮੈਂ ਫਿੱਕੀ ਚਾਹ ਪੀਂਦੇ, ਕਦੇ ਕੀ ਕਹਿਣ ਦਵਿੰਦਰ ਕਹਿ ਦੇਣ ਵੀ ਉਹ ਕਰ ਲਓ ਨਮਕੀਨ ਵਗੈਰਾ ਕੋਈ ਚੀਜ਼ ਨਾਲ ਲੈਣੀ ਹੋਵੇ ਜਾਂ ਆਮਲੇਟ, ਬ੍ਰੈਡ ਆਮਲੇਟ ਨਾਲ ਚਾਹ ਪੀਣੀ ਹੋਵੇ, ਫਿਰ ਗੁੜ ਦੀ ਡਲੀ ਪਾਉਂਦੇ ਹਾਂ, ਨਹੀਂ ਤਾਂ ਫਿਰ ਅਸੀਂ ਫਿੱਕੀ ਪੀਂਦੇ ਹਾਂ। ਪੰਜੀਰੀ ਨਾਲ ਤਾਂ ਫਿੱਕੀ ਪੀਂਦੇ ਹਾਂ ਚਾਹ। ਗੁੜ ਵੀ ਬੰਦ ਕਰਤਾ ਅਸੀਂ ਤਾਂ ਚਾਹ 'ਚ ਪਾਉਣਾ, ਹੁਣ ਗੁੜ ਲੱਗਦਾ ਹੀ ਨਹੀਂ, ਇਕੱਲਾ ਖਾਣ ਵਾਸਤੇ ਲੱਗਦਾ, ਅੱਗੇ ਚਾਹ 'ਚ ਵੀ ਕਾਫੀ ਲੱਗ ਜਾਂਦਾ ਹੁੰਦਾ। ਜੇ ਕਿਸੇ ਚੀਜ਼ ਨਾਲ ਭੰਨਾਂਗੇ ਨਾ ਬੇਲਣ ਬੂਲੇ ਨਾਲ, ਫਿਰ ਉਹ ਗੁੜ ਪਿਚਕ ਜਾਂਦਾ, ਗਿੱਲਾ ਗਿੱਲਾ ਜਿਹਾ ਹੋ ਜਾਂਦਾ, ਦਾਬ ਜਿਹੀ ਆ ਕੇ ਐਂ ਪੀਸ ਜਿਹੇ ਨਹੀਂ ਹੁੰਦੇ ਵਧੀਆ। ਆਹ ਨਾਈਫ ਨਾਲ ਹਲਕੀ ਜਿਹੀ ਦਾਬ ਦੇ ਤਾਂ ਵਧੀਆ ਪੀਸ ਹੋ ਜਾਂਦੇ ਨੇ। ਇੱਧਰ ਉਬਲ ਰਹੀ ਚਾਹ, ਦੁੱਧ ਪਾਵਾਂ। ਲਓ ਜੀ, ਇੱਧਰ ਬਣ ਗਈ ਆਪਣੀ ਚਾਹ। ਗੁੜ ਵੀ ਮੈਂ ਤੋੜਤਾ, ਭੰਨਤਾ, ਡਲੀਆਂ ਕਰਤੀਆਂ, ਚਾਹ ਬਣ ਗਈ। ਇੱਧਰ ਨਾਲ ਨਾਲ ਚਾਹ ਬਣ ਗਈ, ਨਾਲ ਆਪਣੇ ਆਹ ਕੰਮ ਹੋ ਗਏ। ਚਾਹ ਪੀ ਕੇ ਫਿਰ ਮੈਂ ਰੱਖਦੀ ਹਾਂ ਸ਼ਾਮ ਲਈ ਮੂੰਗੀ ਮਸਰੀ ਦਾਲ ਬਣਾਉਣੀ ਆ। ਖਿਚੜੀ ਨਹੀਂ ਕਰਦੇ ਫਿਰ, ਕਦੇ ਘਰ ਦੇ ਨਖਰੇ ਕਰਨ, ਖਿਚੜੀ ਕਰਕੇ ਬਹਿ ਜਾਂਦੀ ਰੋਜ਼ ਆਪ ਖਾਣ ਦੀ ਮਾਰੀ। ਦਾਲ ਹੀ ਕਰ ਲੂੰ ਮੈਂ, ਦਾਲ ਹੀ ਖਾ ਲੂੰਗੀ। ਚਾਹ ਦੇ ਟਾਈਮ ਚਾਹ ਚਾਹੀਦੀ, ਕਿੰਨਾ ਔੜਕਾ ਹੁੰਦਾ ਚਾਹ ਦਾ, ਹੈ ਨਾ। ਛੱਡਣੀ ਬਹੁਤ ਔਖੀ ਚਾਹ। ਥੋੜ੍ਹੇ ਦਿਨ ਤਾਂ ਮੈਂ ਪੀਤੀ ਜਦੋਂ ਬਿਮਾਰ ਸੀ, ਮੇਰਾ ਜਮਾਂ ਨਾ ਜੀਅ ਕਰਿਆ ਕਰੇ, ਮੈਨੂੰ ਇੰਨੀ ਨਕਸ਼ਨ ਪੈ ਗਈ ਚਾਹ ਤੋਂ। ਦਵਿੰਦਰ ਨੂੰ ਵੀ ਮੈਂ ਚਾਹ ਮੰਗਿਆ ਕਰ, ਮੇਰਾ ਜੀਅ ਨਾ ਕਰਿਆ ਕਰੇ ਕਰਨ ਨੂੰ, ਮੈਨੂੰ ਐਂ ਲੱਗਦਾ ਵੀ ਕਿਉਂ ਪੀਂਦੇ ਨਹੀਂ ਚਾਹ। ਹੁਣ ਮੈਂ ਠੀਕ ਹੋ ਗਈ, ਹੁਣ ਮੈਥੋਂ ਵੀ ਰਹਿ ਜਾਂਦਾ। ਸਵੇਰੇ ਸ਼ਾਮ ਦੋ ਟਾਈਮ ਤਾਂ ਚਾਹ ਚਾਹੀਦੀ ਚਾਹੀਦੀ ਆ।
ਹੁਣ ਮੈਂ ਆ ਗਈ ਡਰਾਇੰਗ ਰੂਮ ਵਿੱਚ, ਸੋਫਾ ਕਵਰ ਵਗੈਰਾ ਸੁੱਕ ਚੁੱਕੇ ਸੀ, ਮੈਂ ਰੱਖ ਗਈ ਸੀ ਇੱਧਰ। ਫਿਰ ਮੈਂ ਕਿਹਾ ਚਲੋ ਸ਼ਾਮ ਨੂੰ ਜਾਂ ਰਾਤ ਨੂੰ ਮੈਂ ਇਹਨਾਂ ਨੂੰ ਲਗਾ ਦੂੰਗੀ। ਅਤੇ ਹੁਣ ਸ਼ਾਮ ਨੂੰ ਵੋਕ ਕਰਨ ਤੋਂ ਪਹਿਲਾਂ ਮੈਂ ਇਹਨਾਂ ਦੀ ਸੈਟਿੰਗ ਕਰ ਰਹੀ ਹਾਂ, ਲਗਾ ਦਾਂ ਇਹਨਾਂ ਨੂੰ ਜਿਵੇਂ ਜਿਵੇਂ ਇਹ ਲੱਗੇ ਹੋਏ ਸੀਗੇ। ਧੋ ਕੇ ਇਹਨਾਂ ਨੂੰ ਵਧੀਆ ਲੱਗਿਆ। ਪਹਿਲਾਂ ਮੈਂ ਸੋਚ ਰਹੀ ਸੀ ਵੀ ਮੈਂ ਘੋਲ ਕਰ ਰਹੀ ਸੀ, ਹੈ ਨਾ, ਚਲੋ ਵਧੀਆ ਹੋ ਗਿਆ ਧੋਤੇ ਕੇ, ਜਿਹੜਾ ਕੰਮ ਹੁੰਦਾ ਠੀਕ ਹੁੰਦਾ, ਵਧੀਆ ਹੁੰਦਾ। ਬਹੁਤ ਕੰਮਾਂ ਦੀ ਘੋਲ ਵੀ ਨਹੀਂ ਕਰਨੀ ਚਾਹੀਦੀ ਵੀ ਫੇਰ ਕਰਾਂਗੇ ਫੇਰ ਕਰਾਂਗੇ, ਹੈ ਨਾ। ਆਪਾਂ ਕਰਦੇ ਹਾਂ ਨਾ ਵੀ ਚੱਲ ਫੇਰ ਕਰ ਲਾਂਗੇ, ਫੇਰ ਕਰ ਲਾਂਦੇ ਆਂਗੇ, ਉਹ ਫੇਰ ਦੀ ਫੇਰ ਹੀ ਰਹਿ ਜਾਂਦੀ ਹੁੰਦੀ। ਜੇ ਕੰਮ ਕਰ ਲਈਏ, ਜ਼ਿਆਦਾ ਸੋਚੀਏ ਨਾ, ਟਾਈਮ ਨਾ ਲਗਾਈਏ ਸੋਚਣ 'ਤੇ, ਕੰਮ ਨੂੰ ਕਰਨ ਦੀ ਕਰੋ ਬਸ, ਫਿਰ ਕੰਮ ਹੋ ਜਾਂਦਾ। ਅਤੇ ਮੈਂ ਵੀ ਅੱਜ ਫਟਾਫਟ ਬਸ ਆਈ ਤਾਂ ਦਿਮਾਗ 'ਚ ਤਾਂ ਸੀ ਵੀ ਸੋਫਾ ਕਵਰ ਸੈਟਿੰਗ ਕਰਨ ਵਾਲੀ ਵੀ ਉਹਨਾਂ ਨੂੰ ਸੈੱਟ ਕਰ ਦਿੰਦੀ ਹਾਂ, ਪਰ ਫਿਰ ਮੈਂ ਸੋਚਿਆ ਵੀ ਨਹੀਂ, ਧੋਣਾ ਇਹਨਾਂ ਨੂੰ, ਧੋ ਕੇ ਸੈੱਟ ਕਰੂੰ। ਸੈੱਟ ਤਾਂ ਕਰਨੇ ਹੀ ਨੇ, ਮਸ਼ੀਨ 'ਚ ਧੋਣ ਤਾਂ ਕੋਈ ਟਾਈਮ ਨਹੀਂ ਲੱਗਦਾ ਹੈਗਾ। ਧੋ ਕੇ ਚੱਲ ਵਧੀਆ ਹੋ ਗਏ, ਨਿੱਖਰ ਗਿਆ। ਔਰ ਰੀਅਲੀ ਇੰਨੀ ਮੈਲ ਨਿਕਲੀ ਇਹਨਾਂ 'ਚੋਂ, ਮੈਨੂੰ ਉਮੀਦ ਨਹੀਂ ਸੀ ਵੀ ਇੰਨੇ ਗੰਦੇ ਹੈਗੇ ਨੇ ਔਰ ਇੰਨਾ ਗੰਦਾ ਪਾਣੀ ਨਿਕਲੇ ਨਾ। ਤਾਂ ਮੈਨੂੰ ਲੱਗਦਾ ਮੈਂ 4-5 ਮਹੀਨਿਆਂ ਬਾਅਦ ਧੋਤੇ ਨੇ ਅੱਜ, 4-5 ਮਹੀਨੇ ਹੋ ਗਏ ਇਹਨਾਂ ਨੂੰ ਧੋਤਿਆਂ ਨੂੰ, ਹੁਣ ਧੋਤੇ ਨੇ।
ਐਂਡ ਇਹਨਾਂ ਦੀ ਕਰ ਦਿੰਦੇ ਸੈਟਿੰਗ। ਡਸਟਿੰਗ ਨਹੀਂ ਮੈਂ ਕੀਤੀ, ਡਸਟਿੰਗ ਕਰਨ ਦਾ ਮੇਰਾ ਬਿਲਕੁਲ ਮਨ ਨਹੀਂ ਸੀ। ਮੈਂ ਸਿਰਫ ਆਹ ਸੋਫਾ ਕਵਰ ਹੀ ਲਗਾਏ ਨੇ, ਡਸਟਿੰਗ ਕਰਨ ਦਾ ਮੇਰਾ ਮਨ ਹੈ ਹੀ ਨਹੀਂ ਸੀ, ਨਾ ਇੰਨੀ ਜ਼ਿਆਦਾ ਲੋੜ ਸੀ। ਫਿਰ ਮੈਂ ਕਿਹਾ ਕਿਉਂ ਐਵੇਂ ਖਪੀ ਚੱਲੋ ਹੈ ਨਾ, ਥੋੜ੍ਹਾ ਜਿਹਾ ਆਪਣੇ ਆਪ ਨੂੰ ਵੀ ਰੈਸਟ ਦਿਓ। ਨੋ ਨੀਡ ਆਫ ਡਸਟਿੰਗ, ਸਿਰਫ ਇਹਨਾਂ ਦੀ ਬਸ ਸੈਟਿੰਗ ਕਰ ਦਿਓ। ਇੰਨੇ ਕੁ ਨਾਲੇ ਲੁੱਕ ਇੰਨੀ ਵਧੀਆ ਹੋ ਗਈ ਸੀ ਨਾ ਡਰਾਇੰਗ ਰੂਮ ਦੀ। ਉਹੀ ਗੱਲ, ਜਿੱਥੇ ਔਰਤ ਹੱਥ ਲਗਾ ਦਿੰਦੀ ਹੈ, ਔਰਤ ਦਾ ਹੱਥ ਲੱਗ ਜੇ, ਉਹ ਨਰਕ ਤੋਂ ਸਵਰਗ ਬਣ ਜਾਂਦੀ ਉਹ ਜਗ੍ਹਾ। ਦੇਖੋ ਹੁਣ ਕਿੰਨੀ ਵਧੀਆ ਲੁੱਕ ਆਉਣ ਲੱਗ ਗਈ। ਥੋੜ੍ਹਾ ਜਿਹਾ ਹੱਥ ਲਾਉਣ ਦੀ ਦੇਰ ਹੁੰਦੀ ਆ ਔਰ ਉਹ ਏਰੀਆ, ਉਹ ਕਮਰਾ, ਉਹ ਘਰ ਸਵਰਗ ਹੋ ਜਾਂਦਾ ਗਾ। ਥੋੜ੍ਹੀ ਜਿਹੀ ਮਿਹਨਤ ਨਾਲ, ਜੇ ਜ਼ਿਆਦਾ ਮਿਹਨਤ ਕਰੀਏ ਤਾਂ ਕਿੰਨਾ ਵਧੀਆ ਹੋਰ ਵੀ ਹੋ ਜੇ।
ਸ਼ਾਮ ਨੂੰ ਮੈਂ ਡਿਨਰ 'ਚ ਸਾਰਿਆਂ ਲਈ ਬਣਾ ਲਏ ਪੁਲਾਓ। ਮੈਨੂੰ ਕੁਛ ਸਮਝ ਨਹੀਂ ਆ ਰਿਹਾ ਸੀ ਕੀ ਕਰਾਂ ਕੀ ਕਰਾਂ, ਹੈ ਨਾ, ਬੜੀ ਕਨਫਿਊਜ਼ਨ ਹੋ ਜਾਂਦੀ ਕਈ ਵਾਰੀ। ਫਿਰ ਮੈਂ ਪੁਲਾਓ ਬਣਾ ਲਏ ਸਬਜ਼ੀਆਂ ਪਾ ਕੇ। ਮੈਂ ਚੱਲ ਰੋਟੀ ਦਾਲ ਸਬਜ਼ੀ ਖਾਂਦੇ ਨੂੰ ਤਾਂ ਬਹੁਤ ਦਿਨ ਹੋ ਗਏ, ਚਾਵਲ ਬਣਾਉਣੇ ਆ। ਫਿਰ ਮੈਂ ਉਹੀ ਸਬਜ਼ੀਆਂ ਮੈਂ ਚੌਲਾਂ 'ਚ ਪਾ ਤੇ, ਕੀ ਕਰੀਏ, ਆਹੀ ਸਬਜ਼ੀਆਂ ਜਿਹਦੇ 'ਚ ਮਰਜ਼ੀ ਪਾ ਕੇ ਖਾ ਲਓ, ਸਬਜ਼ੀਆਂ ਤਾਂ ਇਹੀ ਨੇ। ਫਿਰ ਦਵਿੰਦਰ ਕਹਿੰਦੇ ਉਹੀ ਸਬਜ਼ੀਆਂ ਨੇ ਘੁੰਮ ਘੁਮਾ ਕੇ, ਜਿਹਦੇ 'ਚ ਮਰਜ਼ੀ ਪਾ ਦੇ ਭਾਈ, ਤੇਰੀ ਮਰਜ਼ੀ ਹੈ। ਅਤੇ ਉਹ ਆਪਾਂ ਬਣਾ ਲਿਆ ਅੱਜ ਡਿਨਰ 'ਚ ਚਾਵਲ। ਇੱਧਰ ਪਏ ਦਹੀਆਂ ਸ਼ਹੀਆਂ, ਅਸੀਂ ਖਾਂਦੇ ਹੁੰਦੇ ਦਹੀਂ ਨਾਲ। ਆਹ ਦਹੀਂ ਮੈਂ ਡੀਫਰੋਸਟ ਕਰ ਲਈ, ਇਹ ਪਹਿਲਾਂ ਵਾਲੀ ਆ, ਆਹ ਤਾਜ਼ੀ ਜਮਾਈ ਥੋੜ੍ਹੀ ਜਿਹੀ ਮਿਰਚ ਪਾ ਲਈ। ਦਹੀਂ ਬਿਨਾਂ ਚਾਵਲ ਸਾਨੂੰ ਅੱਛੇ ਨਹੀਂ ਲੱਗਦੇ ਬਿਲਕੁਲ ਵੀ, ਬਾਕੀ ਆਪਦੀ ਆਪਦੀ ਚੋਇਸ ਐਂਡ ਟੇਸਟ। ਟਾਈਮ ਹੋ ਰਿਹਾ 8:15 ਦਾ। ਡਿਨਰ ਅਸੀਂ ਕਰ ਲਿਆ। ਦਵਿੰਦਰ ਨੇ ਨਹੀਂ ਕੀਤਾ, ਦਵਿੰਦਰ ਹਜੇ ਘਰੇ ਹੀ ਨਹੀਂ ਆਏ ਹੈਗੇ, ਆਉਣਗੇ ਤਾਂ ਫਿਰ ਖਾਣਾ ਵਗੈਰਾ ਖਾਣਗੇ। ਮੈਂ ਵੀ ਉਹਨਾਂ ਦੀ ਵੇਟ ਕਰ ਰਹੀ ਹਾਂ। ਵੇਟ ਕਰਨੀ ਸੱਚੀ ਬਹੁਤ ਬਹੁਤ ਔਖੀ ਲੱਗਦੀ ਹੈ। ਥੋੜ੍ਹੀ ਮੈਂ ਲੌਬੀ 'ਚ ਸੈਰ ਕਰੀ ਆ, ਜੇ ਦਵਿੰਦਰ ਹੁੰਦੇ ਨੇ ਫਿਰ ਤਾਂ ਅਸੀਂ ਵਿਹੜੇ ਸੈਰ ਕਰ ਲੈਂਦੇ, ਇਕੱਲੀ ਦਾ ਦਿਲ ਨਹੀਂ ਕਰਦਾ ਹੈਗਾ ਜਾਣ ਨੂੰ ਬਾਹਰ, ਵਿਹੜੇ 'ਚ ਠੰਡ ਹੈ। ਜੋ ਨਾਲ ਹੁੰਦੇ ਨੇ ਘਰੇ ਉਹ ਤਾਂ ਅਸੀਂ ਇਕੱਠੇ ਥੋੜ੍ਹੀ ਸੈਰ ਕਰ ਲੈਂਦੇ ਖਾਣਾ ਖਾ ਕੇ, ਜਦੋਂ ਕਿਤੇ ਠੀਕ ਹੁੰਦਾ ਮੌਸਮ, ਹੈ ਨਾ, ਧੁੰਦਾਂ ਧੁੰਦਾਂ ਤਾਂ ਅਸੀਂ ਕਰਦੇ ਨਹੀਂ ਸੀਗੇ। ਸੋ ਹੁਣ ਕਰਦੇ ਹਾਂ ਵੀਡੀਓ the and. ਇਹ ਸੀ ਮੇਰੇ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਵੀ ਕਰਨਾ, ਔਰ ਜਿਹਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਹੋਇਆ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੇ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।